ਅਭਿਨੇਤਰੀ Kangna ਰਣੌਤ ਦੀ ਫਿਲਮ ਐਮਰਜੰਸੀ ਦੀ ਅੱਜ ਰਿਲੀਜ਼ਿੰਗ ਡੇਟ ਹੈ। ਇਸ ਦੇ ਚਲਦਿਆਂ ਸਿੱਖ ਸੰਗਤ ਦੇ ਵਿੱਚ ਕਾਫੀ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਪੰਜਾਬ ਭਰ ਦੇ ਵਿੱਚ ਇਸ ਫਿਲਮ ਨੂੰ ਨਾ ਚਲਾਉਣ ਨੂੰ ਲੈ ਕੇ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਜੇਕਰ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਜਲੰਧਰ ਦੀਆਂ ਸਿੱਖ ਜਥੇਬੰਦੀਆਂ ਦੇ ਵੱਲੋਂ ਕੱਲ੍ਹ ਜਲੰਧਰ ਦੇ ਵਿੱਚ ਸਥਿਤ ਸਿਨੇਮਾ ਘਰਾਂ ਦੇ ਮੈਨੇਜਰਾਂ ਨੂੰ ਮੈਮੋਰੰਡਮ ਦਿੱਤੇ ਨੇ ਅਤੇ ਫਿਲਮ ਨਾ ਚਲਾਉਣ ਦੀ ਅਪੀਲ ਕੀਤੀ ਹੈ। ਇਸੇ ਦੇ ਚਲਦਿਆਂ ਅੱਜ ਜਲੰਧਰ ਸ਼ਹਿਰ ਦੇ ਵਿੱਚ ਐਸਜੀਪੀਸੀ ਮੈਂਬਰ ਅਤੇ ਸਿੱਖ ਸੰਗਤਾਂ ਦੇ ਵੱਲੋਂ ਡੀਸੀ ਦਫ਼ਤਰ ਦੇ ਵਿੱਚ ਪਹੁੰਚਿਆ ਗਿਆ ਤੇ ਉਹਨਾਂ ਦੇ ਵੱਲੋਂ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਇਸ ਫਿਲਮ ਨੂੰ ਰਿਲੀਜ਼ ਨਾ ਕੀਤਾ ਜਾਵੇ। ਸਿੱਖ ਸੰਗਤ ਦਾ ਕਹਿਣਾ ਹੈ ਕਿ ਇਹ ਫਿਲਮ ਪਾੜ ਪਾਉਣ ਵਾਲੀ ਹੈ ਅਤੇ ਸਿੱਖਾਂ ਦੇ ਅਕਸ ਨੂੰ ਢਾਹ ਲਾਉਣ ਵਾਲੀ ਹੈ। ਕਿਸੇ ਵੀ ਕੀਮਤ ਤੇ ਇਸ ਫਿਲਮ ਨੂੰ ਨਹੀਂ ਚੱਲਣ ਦਿੱਤਾ ਜਾਵੇਗਾ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਨੂੰ ਮੁਬਾਰਕਬਾਦ ਦਿੰਦਾ ਜਿਹੜੇ ਤੁਸੀਂ ਇਹ ਗੱਲ ਚੁੱਕਦੇ ਹੋ, ਇਹ ਬਹੁਤ ਵਧੀਆ ਗੱਲ ਆ। ਕੋਈ ਵੀ ਫਿਲਮ ਤੋਂ ਸਾਨੂੰ ਇਤਰਾਜ਼ ਨਹੀਂ, ਕਿਸੇ ਵੀ ਰੁਤਬੇ ਦੀ ਹੋਵੇ, ਕਿਸੇ ਵੀ ਕਮਿਊਨਿਟੀ ਦੀ ਹੋਵੇ, ਪਰ ਸੱਚਾਈ ਹੋਵੇ। ਸਾਰਾ ਝੂਠ ਹੈ। ਦੇਖੋ ਨਾ ਕਿੱਡੀ ਵੱਡੀ ਗੱਲ ਹੈ, ਇੱਕ ਚਪੇੜ ਖਾਧੀ ਉਹਨੇ, ਉਹਨੂੰ ਸੈਂਟਰ ਚੱਕ ਰਿਹਾ। ਪੰਜਾਬ ਸਰਕਾਰ ਦਾ ਫਰਜ਼ ਬਣਦਾ ਬੈਨ ਲਾਵੇ, ਸੈਂਟਰ ਬੈਨ ਲਾਵੇ। ਇਹਨਾਂ ਨੇ ਬਿਲਕੁਲ ਇੱਕ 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 ਬੇਸ਼ਰਮੀ ਦੀ ਫੜ ਲਈ ਆ ਗੱਲ ਕਿ ਕਿਸੇ ਨੂੰ ਸਭ ਝੂਠ ਹੀ ਝੂਠ ਚਲਾਉਣਾ ਵਾ ਸਭ ਦੇ ਸਾਹਮਣੇ ਆ। ਮੇਰੀ ਤੇ ਰਿਕਵੈਸਟ ਆ ਕਿ ਜੇ ਅੱਜ ਮੀਡੀਆ ਤਕੜਾ ਹੋ ਜਾਵੇ ਤੇ ਸਾਰਿਆਂ ਨੂੰ ਨੱਥ, ਭਾਵੇਂ ਉਹ ਸੈਂਟਰ ਆ ਭਾਵੇਂ ਸਟੇਟਾਂ ਵਾ, ਉਹਨੂੰ ਸਭ ਨੂੰ ਪੈ ਸਕਦੀ ਆ। ਮੈਂ ਇੱਕ ਰਿਕੁਐਸਟ ਕਰਾਂਗੇ ਸਾਰੇ ਹੀ ਮੀਡੀਆ ਨੂੰ, ਆਲ ਇੰਡੀਆ ਦੇ ਨੂੰ, ਤਕੜੇ ਹੋ ਕੇ ਸੱਚਾਈ ਨੂੰ ਅੱਗੇ ਲਿਆਓ। ਜਿੱਦਾਂ ਤੁਹਾਡੇ ਕੋਲ ਕੈਮਰੇ ਆ, ਤੁਹਾਡੇ ਕੋਲ ਆਵਾਜ਼ ਬੁਲੰਦ ਕਰਨ ਦਾ ਟਾਈਮ ਆ। ਸਾਡੀ ਤੇ ਇਹੋ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੱਜ ਅਸੀਂ ਇਕੱਤਰ ਹੋਏ ਆ ਕਿ ਜਿਹੜੀ Kangna ਰਣੌਤ ਐਮਪੀ ਬੀਜੇਪੀ ਨੇ ਫਿਲਮ ਬਣਾਈ ਹੈ ਸਿੱਖਾਂ ਦਾ ਅਕਸ ਖਰਾਬ ਕਰਨ ਲਈ, ਅਸੀਂ ਉਹਦੇ ਖਿਲਾਫ ਪ੍ਰੋਟੈਸਟ ਕਰਨ ਲਈ ਇਕੱਠੇ ਹੋਏ ਆ ਤੇ ਅੱਜ ਮੈਮੋਰੰਡਮ ਦਿਆਂਗੇ ਡੀ ਸਾਹਿਬ ਨੂੰ ਕਿ ਇਹ ਫਿਲਮ ਨੂੰ ਬੈਨ ਕੀਤਾ ਜਾਵੇ ਪੰਜਾਬ 'ਚ, ਪੰਜਾਬ 'ਚ ਕਿ ਸਾਰੇ ਹਿੰਦੁਸਤਾਨ 'ਚ ਬੈਨ ਕੀਤਾ ਜਾਵੇ। ਇਹ ਫਿਲਮ ਸਿੱਖਾਂ ਦਾ ਅਕਸ ਖਰਾਬ ਕਰ ਰਹੀ ਹੈ ਔਰ ਹਿੰਦੂ ਸਿੱਖ ਭਾਈਚਾਰੇ 'ਚ ਇਹ ਦੁਫਾੜ ਪਾਏਗੀ ਫਿਲਮ। ਇਸ ਕਰਕੇ ਅਸੀਂ ਇਹ ਮੈਮੋਰੰਡਮ ਦੇਣ ਆਏ ਹਾਂ।
ਤੇ ਇਹ ਇੱਕ ਪਤਾ ਲੱਗਿਆ ਵੀ ਸੈਂਸਰ ਬੋਰਡ ਨੇ ਜਿਹੜੇ ਸੀਨ ਸੀਗੇ ਉਹ ਕੱਟ ਦਿੱਤੇ ਹੈਗੇ, ਫਿਰ ਵੀ ਵਿਰੋਧ ਕੀਤਾ ਜਾ ਰਿਹਾ।
ਦੇਖੋ, ਸੈਂਸਰ ਬੋਰਡ ਨੇ ਸੀਨ ਜਿਹੜੇ ਕੱਟੇ ਨੇ ਉਹ ਨਾਕਾਫੀ ਹੈ। ਉਹ ਇੰਨੇ ਸੀਨ ਕੱਟਣ ਵਾਲੇ ਨਹੀਂ ਜਿਹੜੇ ਉਹਨੇ ਕੱਟੇ ਨੇ, ਜਿਹੜੇ ਕੱਟਣ ਵਾਲੇ ਚਾਹੀਦੇ ਉਹ ਕੱਟੇ ਨਹੀਂ ਉਹਨਾਂ ਨੇ। ਜਿਹਦੇ 'ਚ ਸਿੱਖਾਂ ਦਾ ਅਕਸ ਖਰਾਬ ਕੀਤਾ ਗਿਆ ਉਹ ਸੀਨ ਨਹੀਂ ਕੱਟੇ, ਉਹ ਸੀਨ ਅੱਜ ਫਿਲਮ ਵਿੱਚ ਪੂਰੇ ਮੌਜੂਦ ਨੇ। ਔਰ ਇਸੇ ਤਰ੍ਹਾਂ ਫਿਲਮ ਜੇ ਸਾਡੀ ਬਣੀ ਆਪਣੇ ਉਹਦੇ ਤੇ ਪੰਜਾਬ 95, ਉਹਦੇ 'ਚ ਕਿੰਨੇ ਕੱਟ ਲੱਗੇ, ਉਹਦੇ ਬਰਾਬਰ ਇਹਦੇ ਇੱਕ ਜ਼ੀਰੋ ਕੱਟ ਵੀ ਨਹੀਂ ਹੈਗੇ।
ਪੰਜਾਬ 95,
ਇਸ ਕਰਕੇ ਇਹ ਫਿਲਮ ਅਸੀਂ ਨਹੀਂ ਚਾਹੁੰਦੇ ਕਿ ਪੰਜਾਬ 'ਚ ਬੈਨ ਆਪਣੇ ਚੱਲੇ, ਨਾ ਹੀ ਚੱਲਣ ਦਿਆਂਗੇ।
ਥੀਏਟਰ ਵਾਲਿਆਂ ਨਾਲ ਕੋਈ ਗੱਲਬਾਤ ਹੋਈ ਹੋਵੇ?
ਹਾਂ, ਥੀਏਟਰ ਵਾਲੇ ਅਸੀਂ ਗੱਲ ਕਰ ਰਹੇ ਹਾਂ, ਉਹ ਕਹਿੰਦੇ ਅਸੀਂ ਨਹੀਂ ਲਾਵਾਂਗੇ ਫਿਲਮ 'ਚ, ਨਹੀਂ ਚਲਾਵਾਂਗੇ।
ਮੇਰੇ ਪੂਰੇ ਪੰਜਾਬ 'ਚ ਪੂਰਾ ਸਮਰਥਨ ਮਿਲਿਆ।
ਦੇਖੋ, ਅਸੀਂ ਆਪਣੇ ਜਲੰਧਰ ਦੇ ਵਿੱਚ ਤੇ ਪੂਰਾ ਇਹ ਪੂਰਾ ਨਹੀਂ ਚੱਲਣ ਦਿਆਂਗੇ, ਬਾਕੀ ਪੰਜਾਬ ਦੇ ਸਾਰੇ ਜ਼ਿੰਮੇਵਾਰੀ ਲੱਗੀ ਹੈ, ਸ਼੍ਰੋਮਣੀ ਕਮੇਟੀ ਨੇ ਹਰ ਬੰਦੇ ਜ਼ਿੰਮੇ ਲਾਈ ਹੈ ਕਿ ਤੁਸੀਂ ਇਹ ਫਿਲਮ ਨਹੀਂ ਚੱਲਣ ਦੇਣੀ ਕਿਤੇ ਵੀ।
ਇਸ ਤਰ੍ਹਾਂ ਕਿ ਵਫਦ ਆਇਆ ਮੇਰੇ ਕੋਲ ਪੰਜਾਬ ਆਰਗੇਨਾਈਜੇਸ਼ਨਸ ਦਾ, ਜਿਨ੍ਹਾਂ ਨੇ ਮੈਨੂੰ ਇਹ ਮੰਗ ਪੱਤਰ ਦਿੱਤਾ। ਇਹ ਅਧਿਕਾਰ ਖੇਤਰ ਡੀਸੀ ਸਾਹਿਬ ਦਾ ਹੈਗਾ। ਮੈਂ ਇਹ ਥਰੂ ਐਮਏ ਬ੍ਰਾਂਚ ਡੀਸੀ ਸਾਹਿਬ ਦੇ ਤੱਕ ਇਹ ਮੰਗ ਪੱਤਰ ਪਹੁੰਚਾ ਦੇਵਾਂਗਾ। ਡਿਸੀਜਨ ਉਹਨਾਂ ਦਾ ਜਾਂ ਸਟੇਟ ਅਥਾਰਟੀਜ਼ ਦਾ ਹੈਗਾ। We will abide by whatever the decision they take. ਠੀਕ ਹੈ ਜੀ, thank you.
Bureau report, On Point.